ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦੀਆਂ ਐਡਾਂ ਤੁਹਾਡੇ ਤੱਕ ਹਰ ਰੋਜ਼ ਪਹੁੰਚ ਸਕਣ। ਰਿਸ਼ਤੇ ਹੈ ਜੀ ਕੇਵਲ ਮੁੰਡਿਆਂ ਦੇ ਹੈ ਜੀ। ਰਿਸ਼ਤਾ ਚੌਦਾਂ ਸੌ ਅਠਾਸੀ ਫਾਈਲ ਨੰਬਰ, ਜ਼ਿਲ੍ਹਾ ਤਰਨਤਾਰਨ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਸੰਧੂ। ਡੇਟ ਆਫ ਬਰਥ ਸੋਲਾਂ ਜੂਨ ਉੱਨੀ ਸੌ ਅਠਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਅੱਠ ਇੰਚ, ਸਟੱਡੀ ਗ੍ਰੈਜੂਏਸ਼ਨ ਨਾਲ computer diploma and now job in private bank as manager, salary ਪੈਂਤੀ ਹਜ਼ਾਰ ਰੁਪਈਆ ਲੈ ਰਿਹਾ ਹੈਗਾ। ਪਰਿਵਾਰ 'ਚ ਮਾਤਾ ਪਿਤਾ, ਚਾਰ ਭੈਣਾਂ ਮੈਰਿਡ ਆ, ਇੱਕ ਭੈਣ ਅਮਰੀਕਾ 'ਚ ਪੀਆਰ ਆ, ਇੱਕ ਭੈਣ ਇੰਗਲੈਂਡ ਪੀਆਰ ਹੈ, ਦੋ ਪੰਜਾਬ ਨੇ ਭੈਣਾਂ ਮੈਰਿਡ। ਜ਼ਮੀਨ ਪੌਣੇ ਪੰਜ ਕਿੱਲੇ ਹੈ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ, ਵਧੀਆ ਕੋਠੀ ਨਵੀਂ ਪਾਈ ਹੋਈ ਹੈ। ਮੁੰਡਾ ਸਿੱਖ ਸਰਦਾਰ ਹੈ, ਕੱਲਾ ਕੱਲਾ ਹੈ ਘਰਦਿਆਂ ਦਾ, ਨਸ਼ੇ ਪੱਤੇ ਤੋਂ ਰਹਿਤ ਆ, ਪਰਿਵਾਰ ਵੈਸ਼ਨੂ ਆ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ, ਸਟੱਡੀ ਕੰਪਿਊਟਰ ਦਾ ਕੋਰਸ ਕੀਤਾ ਹੋਵੇ ਜਾਂ ਫਿਰ ਬੈਂਕ 'ਚ ਜੌਬ ਕਰਦੀ ਹੋਵੇ। ਮੁੰਡਾ ਵਧੀਆ ਸੋਹਣਾ ਹੈ, ਕੁੜੀ ਵਧੀਆ ਸੋਹਣੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਆਪ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ, ਸਤਾਨਵੇਂ ਅੱਠ ਇੱਕ ਇੱਕ ਅੱਸੀ ਪੰਜ ਤਿੰਨ ਤਿੰਨ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਇਕਾਨਵੇਂ ਫਾਈਲ ਨੰਬਰ, ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ, ਏਰੀਆ ਗੋਬਿੰਦਗੜ੍ਹ ਤੇ ਖੰਨੇ ਦੇ ਵਿਚਕਾਰ ਪਿੰਡ ਹੈਗਾ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਰਾਏ। ਡੇਟ ਆਫ ਬਰਥ ਛੱਬੀ ਨੌਂ ਉੱਨੀ ਸੌ ਪਚਾਨਵੇਂ ਦਾ ਬੋਰਨ, ਹਾਈਟ ਪੰਜ ਫੁੱਟ ਗਿਆਰਾਂ inch, education B A, M A music ਨਾਲ ਕਰੀ ਹੈ। Job sound recordist and Nagada film studio is post graduation, house in Mohali. ਪਰਿਵਾਰ 'ਚ ਵੱਡਾ ਭਰਾ ਮੈਰਿਡ ਹੈ, ਉਹ ਕੈਨੇਡਾ ਹੈਗਾ ਜੀ, ਫੈਮਿਲੀ ਨਾਲ ਹੀ ਆ ਉਹਨਾਂ ਦੀ ਕੈਨੇਡਾ। ਭਰਾ ਵਰਕ ਪਰਮਿਟ ਤੇ ਆ ਵੱਡਾ ਭਰਾ ਜੀ। ਫਾਦਰ ਸਾਹਿਬ ਖੇਤੀਬਾੜੀ ਕਰਦੇ ਨੇ, ਜ਼ਮੀਨ ਦੋ ਭਰਾਵਾਂ ਕੋਲ ਸਾਢੇ ਸੱਤ ਕਿੱਲੇ ਆ। ਮਾਤਾ ਜੀ ਹਾਊਸ ਵਾਈਫ ਨੇ। ਜਿਸ ਲਈ ਰਿਸ਼ਤਾ, ਉਹ ਮੁੰਡਾ ਇੰਡੀਆ ਹੀ ਹੈ, ਘਰ-ਬਾਰ ਵਧੀਆ ਸੋਹਣਾ ਪਾਇਆ ਹੋਇਆ ਹੈਗਾ। ਮੁੰਡਾ ਮੋਨਾ ਹੈਗਾ, ਨਸ਼ੇ ਪੱਤੇ ਤੋਂ ਰਹਿਤ ਆ, ਵਧੀਆ ਜੌਬ ਕਰਦਾ ਹੈਗਾ ਜੀ। ਫੈਮਿਲੀ ਵੈਸ਼ਨੂ ਆ ਸਾਰੀ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਵਧੀਆ ਪੜ੍ਹੀ ਲਿਖੀ, ਉੱਚੀ ਲੰਮੀ, ਸਿਆਣੀ ਤੇ ਸਮਝਦਾਰ ਹੋਵੇ, ਪਰਿਵਾਰ ਮਿਲ ਵਰਤਣ ਵਾਲਾ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਹੈਗਾ, ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਪਰਿਵਾਰ ਇਸ ਨੰਬਰ ਤੇ ਆਪ ਵੀ ਸੰਪਰਕ ਤੁਸੀਂ ਕਰ ਸਕਦੇ ਹੋ, ਅਠੱਤਰ ਇੱਕ ਸੌ ਪੰਤਾਲੀ ਜ਼ੀਰੋ ਜ਼ੀਰੋ ਇੱਕ ਸੌ ਛਿਹੱਤਰ।
ਅਗਲਾ ਰਿਸ਼ਤਾ ਆਇਆ ਚੌਦਾਂ ਸੌ ਬਾਨਵੇਂ ਫਾਈਲ ਨੰਬਰ, ਜ਼ਿਲ੍ਹਾ ਜਲੰਧਰ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਵਿਰਕ। ਡੇਟ ਆਫ ਬਰਥ ਚੌਦਾਂ ਇੱਕ ਉੱਨੀ ਸੌ ਛਿਆਨਵੇਂ, ਹਾਈਟ ਪੰਜ ਫੁੱਟ ਗਿਆਰਾਂ inch, qualification diploma in web designing the, I T I after plus two ਵੀ ਨਾਲ ਕਰੀ ਹੋਈ ਹੈ। ਡਾਈਟ ਵੈਜੀਟੇਰੀਅਨ ਆ। ਫਾਦਰ ਸਾਹਿਬ ਬਿਜ਼ਨਸਮੈਨ ਨੇ। ਇਨਕਮ ਛੇ ਤੋਂ ਸੱਤ ਲੱਖ ਰੁਪਏ ਇੱਕ ਸਾਲ ਦੇ ਕਮਾਉਂਦੇ ਹੈਗੇ। ਮੁੰਡਾ ਫਾਦਰ ਸਾਹਿਬ ਨਾਲ ਹੀ ਕੰਮ ਕਰਦਾ ਹੈਗਾ ਜੀ। ਮੁੰਡੇ ਦੇ ਫਾਦਰ ਸਾਹਿਬ ਤੇ ਉਹਨਾਂ ਦੇ ਤਾਇਆ ਜੀ ਦਾ ਸਾਂਝਾ ਆਪਦਾ ਬਿਜ਼ਨਸ ਹੈ ਜੀ। ਜ਼ਮੀਨ ਸੱਤ ਜ਼ਮੀਨ ਚਾਰ ਕਨਾਲਾਂ ਆਉਂਦੀ ਹੈ ਮੁੰਡੇ ਦੇ ਫਾਦਰ ਸਾਹਿਬ ਕੋਲ ਜੀ। ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ। ਮੁੰਡੇ ਦੇ ਮਾਤਾ ਪਿਤਾ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਪਰਿਵਾਰ ਗੁਰਸਿੱਖ ਹੈ, ਅੰਮ੍ਰਿਤਧਾਰੀ। ਮੁੰਡਾ ਮੋਨਾ ਗਾ, ਨਸ਼ੇ ਪੱਤੇ ਤੋਂ ਰਹਿਤ ਹੈ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਐਨ ਆਰ ਆਈ ਹੋਵੇ ਜਾਂ ਫਿਰ ਵਧੀਆ ਬੈਂਡ ਆਏ ਹੋਣ। ਪਰਿਵਾਰ ਬਾਹਰ ਜਾਣ ਤੇ ਕੁੜੀ ਦੇ ਖਰਚਾ ਕਰ ਦੇਣਗੇ ਸਾਰਾ ਜੀ, ਪਰ ਕੁੜੀ ਦੀ ਪੜ੍ਹਾਈ ਡਿਗਰੀ ਤੱਕ ਜ਼ਰੂਰ ਕਰੀ ਹੋਵੇ। ਵਿਆਹ ਪੱਕਾ ਕਰਨਾ। ਉਮਰ ਪੱਚੀ ਤੋਂ ਸਤਾਈ ਸਾਲ ਤੱਕ ਹੋਵੇ। ਕੁੜੀ ਦਾ ਰਿਸ਼ਤਾ ਸਿਰਫ ਦੁਆਬੇ ਏਰੀਏ ਤੋਂ ਹੋਵੇ ਜੀ। ਕਾਸਟ ਜੱਟ ਸਿੱਖ ਹੋਵੇ ਜਾਂ ਫਿਰ ਰਾਮਗੜ੍ਹੀਆ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਸੰਪਰਕ ਕਰ ਸਕਦੇ ਹੋ, ਨੜਿੰਨਵੇਂ ਇੱਕ ਸੌ ਅਠਵੰਜਾ ਸੰਤਾਲੀ ਦੋ ਸੌ ਉਣੰਜਾ। ਅਗਲਾ ਰਿਸ਼ਤਾ ਆਇਆ ਚੌਦਾਂ ਸੌ ਤਰਾਨਵੇਂ ਫਾਈਲ ਨੰਬਰ, ਜ਼ਿਲ੍ਹਾ ਗੁਰਦਾਸਪੁਰ, ਰਿਹਾਇਸ਼ ਇਸ ਟਾਈਮ ਜਲੰਧਰ 'ਚ ਹੈ। ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਰੰਧਾਵਾ। ਏਜ ਹੈ ਮੁੰਡੇ ਦੀ ਛੱਬੀ ਸਾਲ, ਹਾਈਟ ਛੇ ਫੁੱਟ ਚਾਰ ਇੰਚ, ਕੁਆਲੀਫਿਕੇਸ਼ਨ ਬੀ ਬੀ ਏ ਕਰ ਰਿਹਾ ਹੈਗਾ ਕੇ ਪੀ ਯੂ ਯੂਨੀਵਰਸਿਟੀ ਸਰੀ ਤੋਂ, ਲਾਸਟ ਸਾਲ ਹੈ ਪੜ੍ਹਾਈ ਦਾ ਜੀ। ਮੁੰਡਾ ਕੈਨੇਡਾ ਦਾ ਪੀ ਆਰ ਹੈ, ਜ਼ਮੀਨ ਅੱਠ ਕਿੱਲੇ ਹੈ। ਫਾਦਰ ਸਾਹਿਬ ਕਰਨਲ ਜੌਬ ਤੋਂ ਰਿਟਾਇਰ ਨੇ, ਮਾਤਾ ਜੀ ਹਾਊਸ ਵਾਈਫ ਨੇ। ਘਰ-ਬਾਰ ਬਹੁਤ ਵਧੀਆ ਬਣਿਆ ਹੋਇਆ ਜੀ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕੈਨੇਡਾ ਗਈ ਹੋਵੇ, ਕੁੜੀ ਦੀ ਪੜ੍ਹਾਈ ਡਿਗਰੀ ਤੋਂ ਉੱਪਰ ਕਰੀ ਹੋਵੇ ਜੀ। ਕੁੜੀ ਦੀ ਕਾਸਟ ਸਿਰਫ ਜੱਟ ਸਿੱਖ ਹੋਵੇ, ਹਾਈਟ ਕੁੜੀ ਦੀ ਪੰਜ ਫੁੱਟ ਛੇ ਇੰਚ ਤੋਂ ਉੱਪਰ ਹੋਵੇ, ਪਰਿਵਾਰ ਗੁਰਸਿੱਖ ਹੋਵੇ ਜੀ ਕੁੜੀ ਵਾਲਿਆਂ ਦਾ। ਮੁੰਡੇ ਦੇ ਪਰਿਵਾਰ ਦਾ ਅੰਮ੍ਰਿਤ ਛਕਿਆ ਹੋਇਆ, ਮੁੰਡਾ ਵਧੀਆ ਸਿੱਖ ਸਰਦਾਰ ਹੈ। ਮੁੰਡੇ ਦੀ ਫੈਮਿਲੀ 'ਚ ਮਾਤਾ ਪਿਤਾ, ਇੱਕ ਭੈਣ ਮੈਰਿਡ ਹੈ। ਮੁੰਡਾ ਕੱਲਾ ਕੱਲਾ ਹੈ ਘਰਦਿਆਂ ਦਾ, ਸੋਹਣਾ ਸੁਨੱਖਾ ਹੈਗਾ। ਕੁੜੀ ਵਧੀਆ ਸੋਹਣੀ ਸੁਨੱਖੀ ਹੋਵੇ। ਡਿਮਾਂਡ ਇਸ ਪਰਿਵਾਰ ਦੀ ਕੋਈ ਨਹੀਂ, ਚਾਹੇ ਰਿਸ਼ਤਾ ਗਰੀਬ ਘਰ ਤੋਂ ਹੋਵੇ। ਏਰੀਏ ਨੂੰ ਪਹਿਲ ਹੈ ਜੀ ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ ਤੇ ਕਪੂਰਥਲਾ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਸੰਪਰਕ ਕਰ ਸਕਦੇ ਹੋ, ਛਿਆਸੀ ਨੌ ਸੌ ਤਰਾਨਵੇਂ ਪੈਂਤੀ ਇੱਕ ਸੌ ਗਿਆਰਾਂ, ਅੱਠ ਛੇ ਅੱਠ ਛੇ ਨੌ ਨੌ ਤਿੰਨ ਤਿੰਨ ਪੰਜ ਇੱਕ ਇੱਕ ਇੱਕ।
ਅਗਲਾ ਰਿਸ਼ਤਾ ਆਇਆ ਜੀ ਉੱਨੀ ਸੌ ਚੁਰਾਨਵੇਂ ਫਾਈਲ ਨੰਬਰ, ਜ਼ਿਲ੍ਹਾ ਬਰਨਾਲਾ, ਮੁੰਡੇ ਦੀ ਕਾਸਟ ਹੈ ਜੱਟ ਸਿੱਖ, ਗੋਤ ਝੰਡੂ, ਡੇਟ ਆਫ ਬਰਥ ਇੱਕ ਪੰਜ ਉੱਨੀ ਸੌ ਪਚਾਨਵੇਂ ਦਾ ਬੋਰਨ, ਸਟੇਟਸ ਪੀਆਰ ਹੈ, ਅੰਟਾਰੀਓ 'ਚ ਰਹਿ ਰਿਹਾ ਹੈਗਾ। Study B C A, height ਪੰਜ ਫੁੱਟ ਗਿਆਰਾਂ inch, work financial advisor, family 'ਚ parents in Canada, one brother India। ਮੁੰਡਾ ਵਧੀਆ ਸੋਹਣਾ ਸੁਨੱਖਾ ਗਾ, ਫੈਮਿਲੀ ਸਾਰੀ ਵੈਸ਼ਨੂ ਆ, ਪਰਿਵਾਰ 'ਚ ਸਾਰੀ ਫੈਮਿਲੀ ਦਾ ਅੰਮ੍ਰਿਤ ਛਕਿਆ ਹੋਇਆ ਹੈਗਾ। ਬਹੁਤ ਵਧੀਆ ਫੈਮਿਲੀ ਤੋਂ ਰਿਸ਼ਤਾ ਹੈਗਾ ਮੁੰਡੇ ਦਾ। ਬਾਕੀ ਪੰਜਾਬ 'ਚ ਵੀ ਬਹੁਤ ਵਧੀਆ ਘਰ-ਬਾਰ ਬਣਿਆ ਹੋਇਆ ਹੈਗਾ। ਕੁੜੀ ਦਾ ਰਿਸ਼ਤਾ ਚਾਹੀਦਾ, ਕੁੜੀ ਕੈਨੇਡਾ ਦੀ ਪੀਆਰ ਹੋਵੇ, ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ ਜੀ, ਵਧੀਆ ਸੋਹਣੀ ਹੋਵੇ। ਕੁੜੀ ਦੀ ਹਾਈਟ ਪੰਜ ਫੁੱਟ ਪੰਜ ਇੰਚ ਤੋਂ ਉੱਪਰ ਹੋਵੇ। ਇਹ ਪਰਿਵਾਰ ਰਾਮਗੜ੍ਹੀਏ ਪਰਿਵਾਰ ਤੋਂ ਵੀ ਰਿਸ਼ਤਾ ਲੈ ਲੈਣਗੇ ਜੇਕਰ ਕੁੜੀ ਕੈਨੇਡਾ ਦੀ ਪੀਆਰ ਹੈ। ਜਿਸ ਪਰਿਵਾਰ ਨਾਲ ਇਹ ਰਿਸ਼ਤਾ ਮੈਚ ਕਰਦਾ, ਉਹ ਇਹਨਾਂ ਦੇ ਦਿੱਤੇ ਇਸ ਨੰਬਰ ਤੇ ਤੁਸੀਂ ਆਪ ਵੀ ਸੰਪਰਕ ਕਰ ਸਕਦੇ ਹੋ, ਇਕਾਨਵੇਂ ਇੱਕ ਸੌ ਪੰਜਾਹ ਇਕਹੱਤਰ ਤਿੰਨ ਸੌ ਪੰਜਾਹ। ਇਹ ਰਿਸ਼ਤੇ ਸਾਡੇ ਦੁਆਰਾ ਵੀ ਕਰਵਾਏ ਜਾਂਦੇ ਆ ਜੀ। ਰਿਸ਼ਤਿਆਂ ਦੀ ਐਡ ਦੇਣ ਲਈ ਤੁਸੀਂ ਸਕਰੀਨ ਤੇ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।